ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੁਆਰਾ ਚਲਾਈ ਗਈ ashiyana muhim ਦੇ ਤਹਿਤ ਬਲਾਕ ਮਲੋਟ ਦੀ ਸਾਧ ਸੰਗਤ ਨੇ ਕੈਨੇਡਾ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਪਿੰਡ ਰਥੜੀਆਂ 'ਚ ਇੱਕ ਲੋੜਵੰਦ ਪਰਿਵਾਰ ਨੂੰ ਪੱਕਾ ਮਕਾਨ ਬਣਾ ਕੇ ਉਹਨਾਂ ਦੀ ਜਿੱਥੇ ਜ਼ਿੰਦਗੀ ਦਾ ਸੁਪਨਾ ਪੂਰਾ ਕਰ ਦਿੱਤਾ, ਉੱਥੇ ਮੀਂਹ ਕਣੀ ਦਾ ਵੀ ਡਰ ਮੁਕਾ ਦਿੱਤਾ। ਇੱਥੇ ਵੀ ਜ਼ਿਕਰਯੋਗ ਹੈ ਕਿ ਲਗਭਗ 20 ਮਿਸਤਰੀਆਂ ਅਤੇ 150 ਤੋਂ ਵੀ ਵੱਧ ਸੇਵਾਦਾਰਾਂ ਦੀ ਟੀਮ ਨੇ ਸਿਰਫ 13 ਘੰਟਿਆਂ ਵਿੱਚ ਹੀ ਮਕਾਨ ਬਣਾ ਕੇ ਤਿਆਰ ਕਰ ਦਿੱਤਾ, ਜਿਸ ਨੂੰ ਦੇਖ ਕੇ ਪਿੰਡ ਵਾਸੀ ਵੀ ਹੈਰਾਨ ਹੋ ਰਹੇ ਸਨ। ਜਾਣਕਾਰੀ ਦਿੰਦਿਆਂ 85 ਮੈਂਬਰ ਰਾਹੁਲ ਇੰਸਾ, 85 ਮੈਂਬਰ ਭੈਣਾਂ ਵਿੱਚੋਂ ਅਮਰਜੀਤ ਕੌਰ ਇੰਸਾ, ਸਤਵੰਤ ਕੌਰ ਇੰਸਾ, ਮਮਤਾ ਇੰਸਾ ਅਤੇ ਬਲਾਕ ਪ੍ਰੇਮੀ ਸੇਵਕ ਅਨਿਲ ਕੁਮਾਰ ਇੰਸਾ ਨੇ ਦੱਸਿਆ ਕਿ ਜਦੋਂ ਰਥੜੀਆਂ ਨਿਵਾਸੀ ਮੰਗਾ ਸਿੰਘ ਇੰਸਾ ਨੇ ਮੈਨੇਜਮੈਂਟ ਕਮੇਟੀ ਨਾਲ ਸੰਪਰਕ ਕਰਕੇ ਆਪਣੇ ਮਕਾਨ ਦੀ ਮਾੜੀ ਹਾਲਤ ਬਾਰੇ ਦੱਸਿਆ ਤਾਂ ਭੈਣ ਹਰਜਿੰਦਰ ਕੌਰ ਇੰਸਾ, ਸਰੀ ਬਸੀ ਕੈਨੇਡਾ ਦੀ ਬੇਟੀ ਡਾਕਟਰ ਗੁਰਜੋਤ ਕੌਰ ਇੰਸਾ, ਸਰੀ ਬੀਸੀ ਕੈਨੇਡਾ ਦੇ ਵਿਆਹ ਦੀ ਖੁਸ਼ੀ ਵਿੱਚ ਕੀਤੇ ਪਰਹਿਤ ਪਰਮਾਰਥ ਸਦਕਾ ਬਲਾਕ ਮਲੋਟ ਦੀ ਸਾਧ ਸੰਗਤ ਨੇ ਲੋੜਵੰਦ ਪਰਿਵਾਰ ਨੂੰ ਇੱਕ ਕਮਰਾ, ਰਸੋਈ ਅਤੇ ਬਾਥਰੂਮ ਬਣਾ ਕੇ ਦਿੱਤਾ। 15 ਮੈਂਬਰ ਗੌਰਖ ਸੇਠੀ ਇੰਸਾ ਅਤੇ ਸਤਪਾਲ ਇੰਸਾ ਨੇ ਦੱਸਿਆ ਕਿ ਸਾਧ ਸੰਗਤ ਦੇ ਵਿੱਚ ਸੇਵਾ ਪ੍ਰਤੀ ਪੂਰਾ ਉਤਸ਼ਾਹ ਸੀ ਅਤੇ ਸਭ ਇੱਕ ਦੂਸਰੇ ਤੋਂ ਵੱਧ ਚੜ੍ਹ ਕੇ ਸੇਵਾ ਕਰ ਰਹੇ ਸਨ। ਤਾਂ ਵੇਖਿਆ ਤੁਸੀਂ, ਭਿਆਨਕ ਗਰਮੀ ਦੇ ਬਾਵਜੂਦ dera sacha sauda ਦੇ ਅਣਥੱਕ ਸੇਵਾਦਾਰ ਮਾਨਵਤਾ ਭਲਾਈ ਦੇ ਕਾਰਜਾਂ ਨੂੰ ਕਰਨਾ ਪਿੱਛੇ ਨਹੀਂ ਹਟਦੇ। ਅਜਿਹਾ ਹੀ ਮਾਮਲਾ ਅਸੀਂ ਤੁਹਾਨੂੰ ਮਲੋਟ ਤੋਂ ਦਿਖਾਇਆ, ਜਿੱਥੇ ਕਿ ਅਤੀ ਜ਼ਰੂਰਤਮੰਦ ਪਰਿਵਾਰ ਨੂੰ dera sacha sauda ਦੇ ਸ਼ਰਧਾਲੂਆਂ ਨੇ ਵਰਦੀ ਗਰਮੀ ਦੇ ਵਿੱਚ ਤਨ ਮਨ ਧਨ ਦੀ ਪਰਵਾਹ ਨਾ ਕਰਦਿਆਂ ਹੋਇਆਂ, ਮਾਨਵਤਾ ਦੀ ਸੇਵਾ ਨੂੰ ਮੁੱਖ ਰੱਖਦਿਆਂ ਹੋਇਆਂ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੇ ਵੱਲੋਂ ਚਲਾਏ ਗਏ 163 ਮਾਨਵਤਾ ਭਲਾਈ ਕਾਰਜਾਂ ਨੂੰ ਗਤੀ ਦੇ ਕੇ ਮਾਨਵਤਾ ਤੇ ਵੱਡਾ ਪਰਉਪਕਾਰ ਕੀਤਾ ਗਿਆ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਇੰਸਾ ਦੀ ਪ੍ਰੇਰਨਾ ਸਦਕਾ dera sacha sauda ਦੀ ਸਾਧ ਸੰਗਤ ਜੋ ਮਾਨਵਤਾ ਭਲਾਈ ਦੇ 163 ਕੰਮ ਦਿਨ ਭਰ ਰਾਤ ਲਗਾਤਾਰ ਕਰ ਰਹੀ ਹੈ, ਉਸੇ ਲੜੀ ਤਹਿਤ ਜੋ ਇੱਕ ਕਾਰਜ ਹੈ ashiyana muhim, ਜਿਸ ਵਿੱਚ ਲੋੜਵੰਦ ਪਰਿਵਾਰਾਂ ਨੂੰ dera sacha sauda ਦੀ ਸਾਧ ਸੰਗਤ ਵੱਲੋਂ ਮਕਾਨ ਬਣਾ ਕੇ ਦਿੱਤਾ ਜਾਂਦਾ ਹੈ। ਉਸੇ ਮੰਗ ਦੇ ਵਿੱਚ ਪਿੰਡ ਰਥੜੀਆਂ ਦੇ ਪ੍ਰੇਮੀ ਹਰਜਿੰਦਰ ਇੰਸਾ ਜੀ ਦਾ ਪਰਿਵਾਰ ਦੀ ਮੰਗ ਨੂੰ ਦੇਖਦੇ ਹੋਏ dera sacha sauda ਦੀ ਸਾਧ ਸੰਗਤ ਵੱਲੋਂ ਜੋ ਇਹਨਾਂ ਨੂੰ ਮਕਾਨ ਬਣਾ ਕੇ ਦਿੱਤਾ ਗਿਆ, ਇਹ ਮਕਾਨ ਇੱਕ ਦਿਨ ਦੇ ਵਿੱਚ ਹੀ ਬਣਾ ਕੇ ਦਿੱਤਾ ਗਿਆ। ਸਵੇਰੇ 6 ਵਜੇ ਲਗਭਗ ਨੀਹਾਂ ਤੋਂ ਕੰਮ ਸ਼ੁਰੂ ਕਰਕੇ ਸ਼ਾਮ ਨੂੰ 7 ਵਜੇ ਜੋ ਲੈਂਟਰ ਪਾ ਦਿੱਤਾ ਗਿਆ।
ਉਸ ਦਿਨ ਜੋ ਟੈਂਪਰੇਚਰ ਲਗਭਗ 45 ਡਿਗਰੀ, ਕੜਕਦੀ ਧੁੱਪ, ਇੰਨੀ ਗਰਮੀ ਦੇ ਬਾਵਜੂਦ ਵੀ ਸਾਧ ਸੰਗਤ ਨੇ ਬਿਲਕੁਲ ਪਰਵਾਹ ਨਹੀਂ ਕੀਤੀ। ਲਗਭਗ 150 ਤੋਂ ਲੈ ਕੇ 200 ਸੇਵਾਦਾਰ, 20 ਮਿਸਤਰੀਆਂ ਦੀ ਟੀਮ, ਜਿਨ੍ਹਾਂ ਨੇ ਇੱਕ ਦਿਨ ਦੇ ਵਿੱਚ ਇਹ ਮਕਾਨ ਬਣਾ ਕੇ ਦਿੱਤਾ। ਇਹ ਸਭ ਕੁਝ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੀ ਪ੍ਰੇਰਨਾ ਸਦਕਾ ਹੋਇਆ ਹੈ, ਉਹਨਾਂ ਦੀ ਰਹਿਮਤ ਦੇ ਨਾਲ ਹੋਇਆ ਹੈ ਤੇ dera sacha sauda ਦੀ ਸਾਧ ਸੰਗਤ ਇਸੇ ਤਰ੍ਹਾਂ ਇਹ ਕਾਰਜਾਂ ਨੂੰ ਜਾਰੀ ਰੱਖੇਗੀ।
ਮੈਂ ਹਰਜਿੰਦਰ ਕੁਮਾਰ ਇੰਸਾ, ਪਿੰਡ ਰਥੜੀਆਂ ਰਹਿਣ ਵਾਲਾ ਹਾਂ। ਮੇਰੀ ਇੱਕ ਬਹੁਤ ਹੀ ਲੰਮੇ ਸਮੇਂ ਤੋਂ ਮੰਗ ਸੀ, ਜੋ ਕਿ ਮੇਰੇ ਘਰ ਦੇ ਮੇਰੇ ਸਿਰ 'ਤੇ ਛੱਤ ਨਹੀਂ ਸੀ, ਜੋ ਕਿ ਅੱਜ ਪੂਜਨੀਕ ਗੁਰੂ ਜੀ ਦੀ ਰਹਿਮਤ ਨਾਲ ਅੱਜ ਮੈਨੂੰ ਜੋ ਕਿ ਮੇਰੇ ਸਿਰ 'ਤੇ ਛੱਤ ਦਿੱਤੀ ਹੈ। ਮੈਂ ਪੂਜਨੀਕ ਗੁਰੂ ਜੀ ਦਾ ਅਤੇ ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
dera sacha sauda ਦੇ ਸੇਵਾਦਾਰਾਂ ਵੱਲੋਂ ਕੀਤੇ ਜਾ ਰਹੇ ਇਸ ਨੇਕ ਉਪਰਾਲੇ ਨੂੰ ਜੋ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਕੀ ਕਹਿਣਾ ਚਾਹੁੰਦੇ ਨੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।